ਅੱਜ ਤੇ ਆਪਾਂ ਮਾਫ ਕਰਿਓ, ਜੇ ਸਤਿਕਾਰ ਵੀ ਦੇਨੇ ਨਾ ਅਗਲੇ ਦੀ ਹੈਸੀਅਤ ਵੇਖ ਕੇ, ਜੇ ਤੇ ਕੋਈ ਅਮੀਰ ਹੈ, ਤਕੜਾ ਬੰਦਾ, ਚਿੱਟੇ ਲੀੜੇ, ਕੱਢੀ ਜੁੱਤੀ, ਵੱਡੀ ਗੱਡੀ ਚੋਂ ਉਤਰਿਆ ਨਾ, ਉਹਦਾ ਹਰ ਕੋਈ ਪਾਣੀ ਭਰਦਾ, ਪਰ ਗਰੀਬ ਨੂੰ ਹਰ ਕੋਈ ਝਿੜਕਾਂ ਮਾਰਦਾ। ਤੇ ਸਤਿਗੁਰੂ ਜੀ ਗਰੀਬਾਂ ਨੂੰ ਗਲ ਦੇ ਨਾਲ ਲਾਉਣ ਵਾਲੇ ਐ। ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਮਹਾਰਾਜ ਜੀ ਕੀ ਕਰਦੇ ਐ? ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਆਪਾਂ ਤੇ ਡਰਦੇ ਨਾ, ਆਪਾਂ ਤੇ ਕਿਸੇ ਨੂੰ ਮਾਣ ਸਨਮਾਨ ਦੇਣਾ ਹੋਵੇ ਤੇ 100 ਵਾਰ ਸੋਚ ਕੇ ਦੇਨੇ, ਪਰ ਮਹਾਰਾਜ ਜੀ ਕਿਸੇ ਤੋਂ ਡਰਦੇ ਨਹੀਂ, ਜਿਹਨੂੰ ਉੱਚਾ ਕਰਨਾ ਉਹਨੂੰ ਉੱਚਾ ਕਰ ਹੀ ਦਿੰਦੇ ਐ। ਨਾਮਦੇਵ ਕਬੀਰ ਤੇ ਲੋਚਨ ਸਦਨਾ ਸੈਣ ਤਰੈ। ਇੱਥੇ ਜਿਨ੍ਹਾਂ ਨੂੰ ਲੋਕ ਕਹਿੰਦੇ ਨਾ ਨੀਵੀਂ ਜਾਤ ਵਾਲੇ, ਉਹ ਭਗਤ ਰਵਿਦਾਸ ਜੀ ਅੱਜ ਉੱਥੇ ਬੈਠੇ ਐ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਬੈਠੇ ਹੋਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਮਹਾਰਾਜ ਕਹਿੰਦੇ ਮੈਂ ਆਵਾਜ਼ ਮਾਰਦਾ, ਆਵਾਜ਼ ਮਾਰੀ ਨਾ, ਮਿੱਠੀ ਆਵਾਜ਼ ਕੰਨਾਂ 'ਚ ਪਈ।